ਇਹ ਜਿਹੜੀ ਆਵਾਜ਼ ਆ ਰਹੀ ਹੈ ਨਾ, ਇਹ ਹੱਥ ਜੋੜ ਕੇ ਕਹਿ ਰਿਹਾ, ਵੇਖਿਓ ਕਿਤੇ ਕੋਈ ਹੰਕਾਰ ਨਾ ਕਰੇ। ਆਖੋ ਸਤਨਾਮ। ਮਹਾਰਾਜ ਜੀ ਕਹਿੰਦੇ, ਵੇਖ ਜੇ ਮਿੱਠਾ ਕੱਟਿਆ ਕੱਟ ਕੁੱਟ ਬੱਧਾ ਪਾਏ, ਖੁੰਡਾ ਅੰਦਰ ਰੱਖ ਕੇ ਦੇਨ ਸੋ ਮਲ ਸਜਾਏ, ਰਸ ਕਸ ਟਟਰ ਪਾਈਐ ਤਪੈ ਤੈ ਵਿਲ ਲਾਏ, ਭੀ ਸੋ ਫੋਗ ਸਮਾਲੀਐ ਦੀਜੈ ਅਗਨ ਜਲਾਏ, ਨਾਨਕ ਮਿੱਠਾ ਪਤਰੀਐ ਵੇਖੋ ਲੋਕਾਂ ਆਏ। ਇਹ ਪਾਵਨ ਸ਼ਬਦ ਦੇ ਅਰਥ ਕੀਤੇ ਮਹਾਰਾਜ ਜੀ ਨੇ। ਕਹਿੰਦੇ ਵੇਖ ਜੇ ਮਿੱਠਾ ਕੱਟਿਆ ਕੱਟ ਕੁੱਟ ਬੱਧਾ ਪਾਏ, ਕੱਟ ਕੇ ਪੰਡਾਂ 'ਚ ਬੰਨਿਆ। ਤੇ ਮਹਾਰਾਜ ਜੀ ਕਹਿੰਦੇ ਇਹ ਹੁਣ ਪੁਕਾਰ ਰਿਹਾ ਏ, ਇਹਦੀ ਆਵਾਜ਼ ਕਹਿ ਰਹੀ ਹੱਥ ਜੋੜ ਜੋੜ ਕੇ, ਉਹ ਵੇਖਿਓ ਦੁਨੀਆ ਦੇ ਲੋਕੋ ਕਿਤੇ ਹੰਕਾਰ ਨਾ ਕਰਕੇ ਬਹਿ ਜਿਓ। ਆਖੋ ਸਤਨਾਮ। ਖੁੰਡਾ ਅੰਦਰ ਰੱਖ ਕੇ ਦੇਣ ਸੋ ਮਲ ਸਜਾਏ। ਕਹਿੰਦੇ ਜਦੋਂ ਉਹ ਵੇਲਣੇ ਦੇ ਵਿੱਚੋਂ ਨਿਕਲਦਾ ਪੀੜਿਆ ਜਾਂਦਾ ਇਹਨੂੰ, ਕਹਿੰਦੇ ਫਿਰ ਉਦੋਂ ਆਵਾਜ਼ਾਂ ਦਿੰਦਾ ਹੈ। ਰਸ ਕਸ ਟਟਰ ਪਾਈਐ ਤਪੈ ਤੈ ਵਿਲ ਲਾਏ। ਕਹਿੰਦੇ ਜਦੋਂ ਕੜਾਹੇ ਵਿੱਚ ਪਾਇਆ ਤੇ ਕਹਿੰਦੇ ਹੁਣ ਇਹਦੀ ਉਹ ਆਵਾਜ਼ ਆ ਰਹੀ ਹੈ। ਭੀ ਸੋ ਫੋਗ ਸਮਾਲੀਐ, ਕਹਿੰਦੇ ਇਹਦੀ ਖੋਰੀ ਇਹਦਾ ਚੂਰਾ ਵੀ ਰੱਖ ਲਿਆ। ਦੀਜੈ ਅਗਨ ਜਲਾਏ, ਅੱਗ ਦੇ ਵਿੱਚ ਉਹਨੂੰ ਜਲਾਇਆ ਗਿਆ। ਨਾਨਕ ਮਿੱਠਾ ਪਤਰੀਐ, ਕਹਿੰਦਾ ਵੇਖ ਲਓ ਮੈਂ ਮਿੱਠਾ ਬੜਾ ਸੀ ਤੇ ਮੇਰਾ ਹਾਲ ਵੇਖ ਲਓ ਹੁਣ ਕੀ ਹੋ ਗਿਆ। ਵੇਖ ਨਾਨਕ ਮਿੱਠਾ ਪਤਰੀਐ ਵੇਖੋ ਲੋਕਾਂ ਆਏ, ਉਹ ਲੋਕੋ ਦੁਨੀਆ ਦੇ ਲੋਕੋ ਆ ਕੇ ਮੇਰਾ ਹਾਲ ਵੇਖ ਲਓ, ਮੈਂ ਹੰਕਾਰ ਕੀਤਾ ਸੀ। ਵੇਖੋ ਸੰਗਤ ਜੀ, ਐਸੀਆਂ ਪਿਆਰੀਆਂ ਉਦਾਹਰਨਾਂ ਦੇ ਕੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਸਮਝਾਇਆ ਸਾਨੂੰ। ਸਾਡੇ ਤੇ ਝੱਟ ਹੰਕਾਰ ਆ ਜਾਂਦਾ ਹੈ, ਸਾਰਾ ਜੀਵਨ ਹੀ ਹੰਕਾਰ ਦੇ ਵਿੱਚ ਆਪਾਂ ਤੁਰੇ।